ਸਤਿ ਸ਼੍ਰੀ ਅਕਾਲ, ਤੁਸੀਂ indo canadian ਦੇਖ ਰਹੇ ਹੋ, ਜਿੱਥੇ ਅਸੀਂ ਤੁਹਾਡੇ ਲਈ ਲਿਆਉਂਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਦੀਆਂ ਤਾਜ਼ਾ ਤੇ ਸਹੀ ਖਬਰਾਂ। ਅੱਜ ਅਸੀਂ ਗੱਲ ਕਰਾਂਗੇ Alberta ਪ੍ਰੋਵਿੰਸ ਦੀਆਂ ਚਾਰ ਨਵੀਆਂ ਇਮੀਗ੍ਰੇਸ਼ਨ ਡਰਾਅਜ਼ ਬਾਰੇ, ਜਿਹੜੀਆਂ ਪਿਛਲੇ 2 ਹਫ਼ਤਿਆਂ ਵਿੱਚ ਹੋਈਆਂ ਨੇ ਤੇ ਉਹਨਾਂ ਵਿੱਚ 1100 ਤੋਂ ਵੱਧ ਕੈਂਡੀਡੇਟਸ ਨੂੰ ਇਨਵਾਈਟ ਕੀਤਾ ਗਿਆ ਹੈ। ਇਹ ਡਰਾਅਜ਼ Alberta Advantage Immigration Program AAIP ਵੱਲੋਂ ਕਰਵਾਈਆਂ ਗਈਆਂ ਹਨ। AAIP ਦਾ ਮਕਸਦ ਹੈ ਸਕਿਲਡ ਵਰਕਰਸ ਨੂੰ Alberta ਦੇ ਲੇਬਰ ਮਾਰਕੀਟ ਵਿੱਚ ਲਿਆਉਣਾ ਤੇ ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੇਣਾ। ਹੁਣ ਗੱਲ ਕਰੀਏ ਉਹਨਾਂ ਸਟਰੀਮਸ ਦੀ ਜਿਨ੍ਹਾਂ ਹੇਠ ਇਹ ਡਰਾਅ ਹੋਈਆਂ ਨੇ। ਸਭ ਤੋਂ ਪਹਿਲਾਂ Alberta Opportunity Stream AOS, ਇਸ ਸਟਰੀਮ ਵਿੱਚ ਸਭ ਤੋਂ ਵੱਧ ਇਨਵਾਈਟਸ ਆਏ ਨੇ, ਲਗਭਗ 900। ਸੋ ਇਹ ਸਟਰੀਮ ਉਹਨਾਂ ਟੈਂਪਰੇਰੀ ਫੋਰਨ ਵਰਕਰਸ ਲਈ ਹੈ ਜੋ Alberta ਵਿੱਚ ਫੁੱਲ ਟਾਈਮ ਕੰਮ ਕਰ ਰਹੇ ਨੇ ਤੇ ਉਹਨਾਂ ਕੋਲ ਐਲੀਜੀਬਲ Alberta EMPLOYER ਤੋਂ ਜੌਬ ਆਫਰ ਹੈ। ਇਹ ਸਭ ਤੋਂ ਪਪੂਲਰ ਸਟਰੀਮ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਨੈਕਸਟ ਜੋ ਸਟਰੀਮ ਹੈ, ਉਹ Dedicated Health Care Pathway ਹੈ। ਇਹ ਪਾਥਵੇ ਹੈਲਥ ਕੇਅਰ ਪ੍ਰੋਫੈਸ਼ਨਲਸ ਲਈ ਹੈ, ਜਿਵੇਂ ਨਰਸਿਸ, ਡਾਕਟਰਸ, ਫਿਜ਼ੀਓਥੈਰੇਪਿਸਟਸ, ਜਿਨ੍ਹਾਂ ਕੋਲ Alberta ਦੇ ਹੈਲਥ ਕੇਅਰ ਸੈਕਟਰ ਵਿੱਚ ਜੌਬ ਆਫਰ ਹੈ, ਉਹ ਇਸ ਪਾਥਵੇ ਹੇਠ ਅਪਲਾਈ ਕਰ ਸਕਦੇ ਨੇ। ਨੈਕਸਟ ਤੇ ਥਰਡ ਸਟਰੀਮ ਹੈ ਆਪਣੀ Alberta Express Entry Stream, ਜਿਸ ਨੂੰ ਕਿ ਅਸੀਂ ਲਾ ਐਨਫੋਰਸਮੈਂਟ ਪਾਥਵੇ ਵੀ ਕਹਿੰਦੇ ਆ। ਇਹ ਪਾਥਵੇ ਖਾਸ ਤੌਰ ਤੇ ਉਹਨਾਂ ਕੈਂਡੀਡੇਟਸ ਲਈ ਹੈ ਜਿਨ੍ਹਾਂ ਕੋਲ Alberta Association of Chiefs of Police ਨਾਲ ਜੁੜੇ ਆਰਗੇਨਾਈਜੇਸ਼ਨਸ ਵਿੱਚ ਜੌਬ ਆਫਰ ਨੇ। ਇਹ ਪਾਥਵੇ ਪਿਛਲੇ ਸਾਲ ਸ਼ੁਰੂ ਕੀਤਾ ਗਿਆ ਸੀ ਜੋ Alberta ਦੀਆਂ ਪੁਲਿਸ ਸਰਵਿਸਿਜ਼ ਆਪਣੀਆਂ ਰਿਕਰੂਟਮੈਂਟ ਨੀਡਸ ਪੂਰੀਆਂ ਕਰ ਸਕਣ। ਚੌਥਾ ਸਟਰੀਮ ਹੈ Alberta Express Entry Stream, Priority Sector Construction। ਇਹ ਪਾਥਵੇ ਕੰਸਟਰਕਸ਼ਨ ਫੀਲਡ ਨਾਲ ਸੰਬੰਧਿਤ ਸਕਿਲਡ ਵਰਕਰਸ ਲਈ ਹੈ ਜਿਨ੍ਹਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਵਿੱਚ ਕੰਸਟਰਕਸ਼ਨ ਇੰਡਸਟਰੀ ਦੀ ਐਲੀਜੀਬਲ ਆਕੂਪੇਸ਼ਨ ਦਰਜ ਕੀਤੀ ਹੋਵੇ ਤੇ Alberta ਵਿੱਚ ਜੌਬ ਆਫਰ ਹੋਵੇ, ਉਹ ਇਸ ਪਾਥਵੇ ਰਾਹੀਂ PR ਲਈ ਐਲੀਜੀਬਲ ਬਣ ਸਕਦੇ ਨੇ। ਇਹਨਾਂ ਚਾਰਾਂ ਡਰਾਅਜ਼ ਰਾਹੀਂ ਕੁੱਲ ਮਿਲਾ ਕੇ 1100 ਤੋਂ ਵੱਧ ਕੈਂਡੀਡੇਟਸ ਨੂੰ ਇਨਵਾਈਟ ਕੀਤਾ ਗਿਆ, ਜੋ Alberta ਦੀ ਸਟਰੋਂਗ ਇਕਨੋਮੀ ਤੇ ਜੌਬ ਡਿਮਾਂਡ ਨੂੰ ਦਿਖਾਉਂਦਾ ਹੈ। ਸੋ ਤਾਂ ਦੋਸਤੋ, ਜੇ ਤੁਸੀਂ ਵੀ Alberta ਜਾਂ ਕਿਸੇ ਹੋਰ ਕੈਨੇਡੀਅਨ ਪ੍ਰੋਵਿੰਸ ਵਿੱਚ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ ਤਾਂ ਜੁੜੇ ਰਹੋ indo canadian updates ਨਾਲ। ਅਸੀਂ ਤੁਹਾਨੂੰ ਇਸੇ ਤਰ੍ਹਾਂ ਦੇ ਅਪਡੇਟਸ ਦਿੰਦੇ ਰਹਿੰਦੇ ਹਾਂ। ਸੋ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਸ਼ੇਅਰ ਕਰਨਾ ਨਾ ਭੁੱਲੋ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।